ਕੀ ਹਾਲ ਆ ਬਾਬੇ? ਓਕੇ ਰਿਪੋਰਟਾਂ ਸੈੱਟੋਂ। ਪਾਇਲ ਪਰਮ ਜਿਹਨੇ ਟਿਕਟੌਕ ਤੋਂ ਸਟਾਰਟਿੰਗ ਕੀਤੀ ਸੀ ਤੇ ਹੁਣ ਇਹ ਰੀਲਾਂ ਵਾਲੇ ਸਟਾਰ ਆ, ਤੇ ਇਹਨੇ ਵੀ ਸਲਫਾਸ ਖਾ ਲਈ ਬਈ, ਬਚ ਗਈ। ਪਰ ਇਹ ਮੇਰੇ ਸਾਲੇ ਬਚ ਜਾਂਦੇ ਆ, ਪਤਾ ਨਹੀਂ ਕਿਹੜੀ ਸਲਫਾਸ ਖਾਂਦੇ ਆ ਬਈ। ਮੇਰੀ ਬੇਨਤੀ ਆ ਯਾਰ, ਤੁਹਾਡੇ ਚੋਂ ਇੱਕ ਅੱਧਾ ਬੰਦਾ ਤਾਂ ਜ਼ਰੂਰ ਸੁਣਦਾ ਹੋਊਗਾ, ਸਲਫਾਸ ਵਾਲਾ ਆਈਡੀਆ ਜ਼ਰੂਰ ਦਿਓ, ਕਿਉਂਕਿ ਜਿਹੜੇ ਬੰਦੇ ਸੱਚੀ 'ਚ ਖਾਣਾ ਚਾਹੁੰਦੇ ਉਹ ਇਹੋ ਜਿਹੀ ਖਾ ਲੈਣ ਤੇ ਆਪਦਾ ਚਾਅ ਵੀ ਪੂਰਾ ਹੋ ਜੇ, ਲੋਕ ਬਚ ਵੀ ਜਾਇਆ ਕਰਨ। ਤੇ ਇਹ Podcast ਕਰੀ ਜਾਂਦੀ ਆ ਬਈ, ਆਪਦੀਆਂ ਸਫਾਈਆਂ ਦੇਣ ਆਈ ਆ ਵੀ ਮੈਂ ਨਹੀਂ, ਮੇਰੇ ਰੇਟ ਲਿਸਟਾਂ 'ਚ ਨਾਮ, ਮੈਂ ਬਹੁਤ ਸਹੀ ਆ, ਮੈਂ ਬਹੁਤ ਅੱਛੀ ਆ। ਮੇਰੀ ਬੇਨਤੀ ਹੈ ਇਹਨੂੰ ਪਾਇਲ ਪਰਮ ਨੂੰ ਵੀ ਮੈਡਮ ਜੀ, ਤੁਸੀਂ ਹੁਣ ਨਾ ਤੁਹਾਡੀ ਉਮਰ ਆ ਜਿਹੜੀ ਉਹ ਵਿਆਹ ਵਾਲੀ ਟੱਪ ਚੱਲੀ ਆ, ਤੁਸੀਂ ਵਿਆਹ ਕਰਾ ਲਓ ਤੇ ਹੁਣ ਜਿਹੜਾ ਤੁਸੀਂ ਵਲੋਗਿੰਗ ਵਾਲਾ ਸੈਸ਼ਨ ਫੜੋ, ਜਵਾਕਾਂ ਵਾਲਾ, ਜਵਾਕ ਜੰਮਣ ਵਾਲਾ, ਉਹੋ ਜਿਹਾ ਕੁਝ ਕਰੋ। ਇਹ ਲੱਕ ਹਿਲਾਉਣ ਵਾਲਾ ਤੇ ਇਹ ਭੰਗੜੇ ਪਾਉਣ ਵਾਲਾ ਸੈਸ਼ਨ ਤੁਹਾਡਾ ਟੱਪ ਗਿਆ ਆ। ਹੱਥ ਬੰਨੇ, ਬਹੁਤ ਭੈੜੀ ਸ਼ਕਲ ਹੋ ਗਈ ਬਈ ਇਹਦੀ, ਆ ਵੇਖੋ।
ਤੇ ਫੇਮ, ਸੱਚੀ ਦੱਸਾਂ, ਮੈਂ ਤਾਂ ਬਹੁਤ ਅੱਕ ਗਈ ਇਹ ਚੀਜ਼ ਤੋਂ। ਇਹ ਕਹਿਣ ਦੀ ਗੱਲ ਆ ਕਿ ਫੇਮਸ ਹੋਣਾ, ਇਹਨੂੰ ਸੰਭਾਲਣਾ ਬਹੁਤ ਵੱਡੀ ਗੱਲ ਆ। ਕਿਤੇ ਤੁਸੀਂ ਇਕੱਲੇ ਨਹੀਂ ਬਹਿ ਸਕਦੇ।
ਫੇਮਾਂ ਦੀ ਸਾਂਭਣਾ ਬਹੁਤ ਮੁਸ਼ਕਲ ਆ। ਤੇ ਕਿਹੜੀ ਗੱਲੋਂ ਫਾਹਾ ਪਾ ਰੱਖਿਆ ਆ ਗਲ 'ਚ? ਕਿਹੜਾ ਭੈਣ ਦਾ ਯਾਰ ਆਂਦਾ ਆ ਮੈਨੂੰ ਦੱਸ ਵੀ ਤੈਨੂੰ ਆਂਦਾ ਆ ਧੱਕੇ ਨਾਲ ਤੂੰ ਰੀਲਾਂ ਬਣਾ ਕਰਖਾਂ ਬੰਦੇ ਨੂੰ ਮਾਰ ਬਲੌਕ, ਲੋਕਾਂ ਦੇ ਕਮੈਂਟ ਕਮੁੰਟ ਜੇ ਕਰ ਆਫ, ਆਪਦੀ ਆਈਡੀ ਮਾਰ ਡਿਲੀਟ, ਆਪੇ ਤੈਨੂੰ ਔਖਾ ਨਾ ਹੋਵੇ। ਤੂੰ ਆਪਦੀ ਜ਼ਿੰਦਗੀ ਜਿਉਂ ਚੱਜ ਨਾਲ, ਕਿਹੜੇ ਤੂੰ ਚੱਕਰਾਂ 'ਚ ਪਈ ਫਿਰਦੀ ਆਂ ਜੇ ਇੰਨੀ ਦੁਖੀ ਆ ਤਾਂ? ਨਹੀਂ, ਲੋਕਾਂ ਨੂੰ ਇਹ ਚੀਜ਼ ਸ਼ੋਅ ਕਰਨੀ ਆ। ਮੇਰੇ ਸਾਲਿਆਂ ਦੇ ਘਰ ਤਾਂ ਇੱਥੋਂ ਚੱਲਦੇ ਆ, ਤੁਹਾਡੀਆਂ ਹੱਥ ਨੂੰ ਚੀਕਾਂ ਨਿਕਲ ਜਾਣਗੀਆਂ ਜੇ ਇਹ ਬੰਦ ਹੋ ਗਿਆ ਜਾਂ ਲੋਕ ਤੁਹਾਨੂੰ ਵੇਖਣੋਂ ਹਟ ਗਏ ਤਾਂ।
ਵੀ ਟੂ 'ਚ ਮੈਂ ਇੱਕ ਦੋ ਵਾਰੀ ਗਈ, ਲੜਾਈਆਂ ਹੋਈਆਂ, ਗਲਤ ਕਮੈਂਟ ਕੀਤੇ, ਮੈਂ ਨਹੀਂ ਬਰਦਾਸ਼ਤ ਕਰ ਸਕਦੀ। ਜਦੋਂ ਮੈਂ ਤੈਨੂੰ ਜਾਣਦੀ ਨਹੀਂ, ਤੂੰ ਹੈ ਕੌਣ ਆ ਮੈਨੂੰ ਬੋਲਣ ਵਾਲਾ? ਤੂੰ ਮੇਰਾ ਘਰ ਥੋੜੀ ਚਲਾ ਰਿਹਾ ਵਾ। ਮੈਂ ਆਪਣੇ ਆਪ ਨੂੰ ਮੁੰਡੇ ਦੀ ਤਰ੍ਹਾਂ ਪ੍ਰੈਜ਼ੈਂਟ ਕਰਦੀ ਕਿ ਕੋਈ ਮੈਨੂੰ ਅੱਖ ਚੱਕ ਕੇ ਨਾ ਦੇਖੇ।
ਥ੍ਰੀ ਵੀ ਟੂ ਚ ਗਈ, ਆਂਦੀ ਮੇਰਾ ਲੜਾਈ ਆ ਹੋ ਗਈ ਸਾਡੀ ਤੇ ਮੈਨੂੰ ਸੱਦਿਆ। ਮੈਂ ਆਂਦੀ ਜਰ ਨਹੀਂ ਸਕਦੀ ਕੋਈ ਮੁੰਡਾ ਜਾਂ ਕੋਈ ਬੰਦਾ ਮੇਰੇ ਤੇ ਗਲਤ ਕਮੈਂਟ ਕਰੇ। ਤੁਸੀਂ ਜਿਹੜਾ ਕੁਝ ਲੋਕਾਂ ਨੂੰ ਸ਼ੋਅ ਕਰੋਗੇ, ਜਿਹੜਾ ਕੁਝ ਦਿਖਾਓਗੇ, ਲੋਕ ਉਹੀ ਕੁਝ ਤੇ ਤੁਹਾਨੂੰ ਕਮੈਂਟ ਕਰਨਗੇ। ਕੋਈ ਕੁੜੀ ਸੂਟ ਪਾ ਕੇ ਵੀਡੀਓ ਪਾਉਂਦੀ ਹੋਵੇ, ਚੁੰਨੀ ਲਈ ਵੀ ਹੋਵੇ ਸਿਰ ਤੇ, ਕਿਸੇ ਬੰਦੇ ਦੀ ਜ਼ਰੂਰਤ ਨਹੀਂ ਗੀ ਉਹ ਕੁੜੀ ਦੇ ਥੱਲੇ ਕੋਈ ਗਲਤ ਕਮੈਂਟ ਕਰ ਜੇ। ਜੇ ਕੋਈ ਉਹੋ ਜਿਹਾ ਮੋਟੇ ਦਿਮਾਗ ਦਾ ਬੰਦਾ ਕਰੂਗਾ ਵੀ ਤੇ ਲੋਕ ਮਾਂ ਚੋਦ ਦਿੰਦੇ ਆ ਫੜ ਕੇ ਉਹਦੀ। ਸਾਲਿਆ ਤੈਨੂੰ ਹੋਰ ਕੀ ਚਾਹੀਦਾ ਵੀ ਕੁੜੀ ਸਿਆਣੀ ਬਣ ਕੇ ਰੀਲਾਂ ਪਾਈ ਜਾਂਦੀ ਹੈ ਤੇ ਇਹ ਵੀ ਨਹੀਂ ਤੁਹਾਡੇ ਤੋਂ ਜਰੀ ਜਾਂਦੀ। ਤੁਸੀਂ ਸਹੀ ਹੋਵੋ, ਲੋਕ ਤੁਹਾਡੀ ਸਪੋਰਟ ਕਰਨ, ਪਰ ਲੋਕ ਤੁਹਾਨੂੰ ਜੇ ਕੋਈ ਵਰਡ ਤੁਹਾਡੇ ਲਈ ਯੂਜ਼ ਕਰਦੇ ਆ ਨਾ, ਤਾਂ ਉਹ ਵਰਡ ਤੁਸੀਂ ਆਪਦੇ ਲਈ ਖੁਦ ਬਣਾਏ ਹੁੰਦੇ ਆ। ਤੁਸੀਂ ਜਾਂ ਹੁਣ ਪ੍ਰੈਜ਼ੈਂਟ ਟਾਈਮ 'ਚ ਜਾਂ ਪਾਸਟ 'ਚ ਆਪਦੇ ਸਾਲ ਦੋ ਸਾਲ ਪਹਿਲਾਂ ਇਹੋ ਜਿਹੀਆਂ ਚੀਜ਼ਾਂ ਕਰ ਰੱਖੀਆਂ ਹੁੰਦੀਆਂ ਆ, ਤਾਂ ਜੋ ਲੋਕ ਤੁਹਾਨੂੰ ਉਹ ਵਰਡ ਬੋਲਦੇ ਆ। ਤੁਸੀਂ ਮੁੰਡਿਆਂ ਦੇ ਨਾਲ ਉਹੋ ਜਿਹੀਆਂ ਵੀਡੀਓ ਬਣਾਉਂਦੀਆਂ ਆ, ਉਹ ਚੀਜ਼ਾਂ ਮੀਡੀਆ ਤੇ ਸਾਰੀ ਉਮਰ ਰਹਿੰਦੀਆਂ ਆ। ਤੇ ਉਹ ਜੇ ਅੱਜ ਤੁਸੀਂ ਪੈਰ ਬੋਚ-ਬੋਚ ਕੇ ਹਜੇ ਵੀ ਧਰਨ ਲੱਗ ਪਓ ਨਾ, ਤੇ ਆਉਣ ਵਾਲੇ ਚਾਰ ਸਾਲਾਂ ਤੇ ਤੁਹਾਨੂੰ ਗੱਲਾਂ ਨਾ ਸੁਣਨੀਆਂ ਪੈਣ। ਜਿਹੜੀਆਂ ਕਰਤੂਤਾਂ ਤੁਸੀਂ ਅੱਜ ਕਰੀ ਜਾਂਦੇ ਆ ਨਾ, ਇਹ ਤੁਹਾਨੂੰ ਸਾਰੀ ਜ਼ਿੰਦਗੀ ਤੁਹਾਡੇ ਜਵਾਕਾਂ ਨੂੰ ਵੀ ਸੁਣਨੀਆਂ ਪੈਣਗੀਆਂ। ਤੇ ਦੂਜੀ ਗੱਲ ਤੂੰ ਆਣੀ ਆ ਵੀ ਉਹ ਬੰਦਿਆਂ ਦੇ ਸਿਰਾਂ ਤੋਂ ਮੇਰਾ ਘਰ ਨਹੀਂ ਚੱਲਦਾ ਜਿਹੜੇ ਬੰਦੇ ਕਮੈਂਟ ਕਰਦੇ ਆ। ਦੋ ਦਿਨ ਤੈਨੂੰ ਬੰਦੇ ਕਮੈਂਟ ਕਰਨ ਨੂੰ ਹਟ ਗਏ ਨਾ ਜਾਂ ਵੇਖਣੋਂ ਹਟ ਗਏ, ਤਾਂ ਨਾਸਾਂ ਥਾਈਂ ਧੂੰਆਂ ਨਿਕਲ ਜੂਗਾ ਤੁਹਾਡਾ। ਇੱਕ ਤੇਰਾ ਅਕਾਊਂਟ ਸੀਗਾ ਇਹਦਾ ਉੱਡ ਗਿਆ। ਜੇ ਇੰਨੀ ਫਿਰ ਤੁਸੀਂ ਜੁਰਤਾਂ ਵਾਲੇ ਆ, ਤੁਹਾਨੂੰ ਫਰਕ ਪੈਂਦਾ, ਤੁਸੀਂ ਨਹੀਂ ਸੁਣ ਸਕਦੇ ਲੋਕਾਂ ਦੇ ਗਲਤ ਕਮੈਂਟ। ਤੇਰਾ ਅਕਾਊਂਟ ਉੱਡ ਗਿਆ ਸੀ, ਤੂੰ ਖਹਿੜਾ ਛੱਡਦੀ, ਆਪਦੇ ਘਰੇ ਜਾਂਦੀ, ਵਿਆਹ ਕਰਾਉਂਦੀ, ਆਪਦਾ ਘਰੇ ਕੂੜਾ ਕਾਲਾ ਸਿੱਟਦੀ, ਆਪਦੇ ਘਰ ਦੇ ਕੰਮ ਕਰਦੀ, ਜਵਾਕ ਪਾਲਦੀ।
ਕਿਹੜੀ ਗੱਲੋਂ? ਦੁਬਾਰਾ ਫੇਰ ਇਹਨੇ ਖਾਤਾ ਬਣਾਇਆ, ਪੁਰਾਣੇ ਖਾਤੇ ਦੀ ਸਕਰੀਨਸ਼ਾਟ ਆਪਦੇ ਨਵੇਂ ਖਾਤੇ ਦੇ ਹਾਈਲਾਈਟਾਂ 'ਚ ਰੱਖਿਆ ਹੋਇਆ ਵੀ ਬਈ ਆ ਮੇਰਾ ਪੁਰਾਣਾ ਖਾਤਾ ਸੀ, ਇਹ ਉੱਡ ਗਿਆ, ਨਵੇਂ ਤੇ ਫੋਲੋ ਕਰੋ ਮੈਨੂੰ, ਮੈਂ ਇਹਦੇ ਤੇ ਹੁਣ ਰੀਲਾਂ ਪਾਉਂਦੀ ਆ। ਨਹੀਂ ਤੁਹਾਨੂੰ ਫੀਲ ਹੁੰਦਾ ਆ, ਤੁਸੀਂ ਨਹੀਂ ਸੁਣ ਸਕਦੇ ਤਾਂ ਉਹ ਬੰਦ ਕਰੋ ਨਾ। ਨਹੀਂ ਕਰ ਸਕਦੇ ਕਿਉਂਕਿ ਤੁਹਾਡਾ ਰੋਜੀ ਰੋਟੀ ਉਹ ਚੱਲਦੀ ਆ ਉਹਨਾਂ ਦੇ ਸਿਰਾਂ ਤੋਂ। ਤੁਹਾਨੂੰ ਲੋਕ ਕਮੈਂਟ ਕਰਦੇ ਆ, ਉਹ ਗਲਤ ਕਰਦੇ ਆ, ਉਹ ਭਾਵੇਂ ਸਹੀ ਕਰਦੇ ਆ, ਤੁਹਾਡੇ ਅਕਾਊਂਟ ਦੀ ਉਹਦੇ ਨਾਲ ਰੀਚ ਵੱਧਦੀ ਆ।
ਖੁਸ਼ਬੂ, ਤੁਸੀਂ ਦਸ ਦਿਨ ਮੇਰੇ ਨਾਲ ਰਹਿ ਰਹੇ ਹੋ, ਤੁਹਾਨੂੰ ਮੇਰੇ ਪਤਾ ਹੋਊਗਾ ਪਾਇਲ ਅੱਧੇ ਘੰਟੇ ਬਾਅਦ ਕੀ ਕਰ ਰਹੀ ਹੈ, ਘੰਟੇ ਬਾਅਦ ਕੀ ਕਰ ਰਹੀ ਹੈ। ਹੁਣ ਜਿਨ੍ਹਾਂ ਨੇ ਮੈਨੂੰ ਦੇਖਿਆ ਹੀ ਇੱਕ ਦਿਨ, ਦੇਖਿਆ ਹੀ ਮੈਨੂੰ ਸੋਸ਼ਲ ਮੀਡੀਆ ਤੇ, ਉਹ ਕਿੱਦਾਂ ਜਜਮੈਂਟ ਕਰ ਲੂੰਗੇ? ਤੁਸੀਂ ਮੇਰੇ ਨਾਲ ਪੰਜ ਮਿੰਟ ਬਹਿ ਕੇ ਦੇਖੋ ਮੈਂ ਕਿੱਦਾਂ ਦੀ, ਮੇਰੀਆਂ ਗੱਲਾਂ ਕਿੱਦਾਂ ਦੀਆਂ, ਪਾਇਲ ਹੈ ਕਿੱਦਾਂ ਦੀ ਆ। ਮੇਰੇ ਨਾਲ ਬੈਠੋ, ਦੇਖੋ ਮੇਰੇ ਗਲਤ ਮੇਰੇ ਤੋਂ ਵੀ ਉੱਪਰ ਨਹੀਂ ਹੋਣਾ ਕੋਈ, ਸਹੀ ਮੇਰੇ ਤੋਂ ਵੀ ਉੱਪਰ ਨਹੀਂ ਹੋਣਾ ਕੋਈ।
ਸਾਲੇ ਅਨਪੜ੍ਹ ਲੋਕ ਆ ਜਿਨ੍ਹਾਂ ਨੂੰ ਇਹ ਲੈ ਕੇ ਆ ਜਾਂਦੇ ਆ। ਪਤਾ ਨਹੀਂ ਸੱਤ ਕੇ ਅੱਠ ਪੜ੍ਹੀ ਆ, ਉਦੋਂ ਬਾਅਦ ਇਹ ਭੱਜ ਭੁੱਜ ਗਈ ਸੀ ਬਾਹਰ ਬੂਰ ਕਿਤੇ। ਬੋਲੀ ਜਾਂਦੀ ਆ ਯਾਰ, ਇਹਨੂੰ ਆਪ ਨੂੰ ਨਹੀਂ ਪਤਾ। ਮੇਰੇ ਹਿਸਾਬ ਨਾਲ ਇਹਦੀ ਕੋਈ ਦਵਾਈ ਦੂਈ ਚੱਲਦੀ ਆ। ਗਲਤ ਮੇਰੇ ਤੋਂ ਉੱਤੇ ਨਹੀਂ ਕੋਈ ਹੋ ਸਕਦਾ, ਸਹੀ ਮੇਰੇ ਤੋਂ ਉੱਤੇ ਨਹੀਂ ਕੋਈ ਹੋ ਸਕਦਾ, ਤਾਂ ਫਿਰ ਲੋਕ ਤੈਨੂੰ ਕਾਹਦੇ 'ਚ ਗਿਣਨ? ਸੀ ਬੰਦਿਆਂ 'ਚ ਗਿਣਨ? ਸਕਿੰਟਾਂ ਦੀ ਜਾਂ ਮੈਨੂੰ ਆਂਦੀ ਇਕੱਲਾ ਸੋਸ਼ਲ ਮੀਡੀਆ ਤੇ ਦੇਖ ਕੇ ਕੋਈ ਬੰਦਾ ਜੱਜਮੈਂਟ ਕਿਵੇਂ ਦੇ ਸਕਦਾ ਆ? ਕਿਉਂ ਨਹੀਂ ਦੇ ਸਕਦਾ? ਜਿਹੜੀ ਚੀਜ਼ ਤੁਸੀਂ ਸੋਸ਼ਲ ਮੀਡੀਆ ਤੇ ਦਿਖਾਓਗੇ, ਲੋਕ ਉਹਨੂੰ ਹੀ ਵੇਖ ਕੇ ਜੱਜ ਕਰਨਗੇ। ਕੋਈ ਪਾਠ ਚੱਲੀ ਜਾਂਦਾ ਹੈ ਤਾਂ ਲੋਕ ਥੱਲੇ ਵਾਹਿਗੁਰੂ ਹੀ ਲਿਖਣਗੇ, ਕੋਈ ਤੁਹਾਡੇ ਵਰਗੇ ਕੰਜਰ ਆਉਂਦੇ ਆ ਤਾਂ ਲੋਕ ਭੈਣ ਦੇ ਯਾਰ ਹੀ ਲਿਖਣਗੇ, ਹੋਰ ਕੀ ਲਿਖਣ? ਦੂਜਾ ਨੰਬਰ ਤੂੰ ਆਣੀ ਹੈ ਮੇਰੇ ਨਾਲ ਰਹਿ ਕੇ ਵੇਖੋ, ਜਿਹੜੇ ਬੰਦੇ ਨੇ ਮੈਨੂੰ ਜਾਣਨਾ, ਮੇਰੇ ਨਾਲ ਦਸ ਦਿਨ ਰਹੋ, ਮੇਰੇ ਨਾਲ ਪੰਦਰਾਂ ਦਿਨ ਰਹੋ। ਪੰਜਾਬ ਦੇ ਕਿਸੇ ਬੰਦੇ ਨੂੰ ਤੁਹਾਡੇ ਕੰਜਰਾਂ 'ਚ ਕੋਈ ਇੰਟਰਸਟ ਹੈ ਨਹੀਂਗਾ। ਤੁਸੀਂ ਇੱਥੇ ਚਵਲਾਂ ਮਾਰਨ ਆਉਂਦੇ ਆ ਤਾਂ ਲੋਕ ਆਪਦੇ ਐਂਟਰਟੇਨਮੈਂਟ ਲਈ ਤੁਹਾਨੂੰ ਵੇਖਦੇ ਆ। ਕਿਸੇ ਬੰਦੇ ਨੂੰ ਨਹੀਂ ਗੀ ਇੰਨੀ ਜ਼ਰੂਰਤ ਵੀ ਪਾਇਲ ਪਰਮ ਨਾਲ ਜਾਂ ਹੋਰ ਕਿਸੇ ਬੰਦੇ ਨਾਲ ਕੋਈ ਬੰਦਾ ਕਵੇ ਵੀ ਹਾਂ ਮੈਂ ਤੇਰੇ ਨਾਲ ਦੋ ਦਿਨ ਰਹਿ ਕੇ ਵੇਖਣਾ ਆ, ਮੇਰੇ ਫਿਰ ਵਿਚਾਰ ਤੁਹਾਡੇ ਨੂੰ ਲੈ ਕੇ ਚੇਂਜ ਹੋ ਜਾਣਗੇ, ਵੀ ਤੇਰੀ ਲਾਈਫ ਦਾ ਮੈਨੂੰ ਪਤਾ ਲੱਗ ਜੂਗਾ ਕਿੱਦਾਂ ਦੀ ਆ, ਤੂੰ ਕਿੰਨਾ ਸਟਰਗਲ ਕਰ ਰਹੀ ਆ ਤੇ ਤੇਰੀ ਸੋਚਣੀ ਤੇ ਤੇਰਾ ਦਿਲ ਦੇ ਵਿੱਚ ਕੀ ਆ। ਉਹ ਮੇਰੀ ਗੱਲ ਮੰਨੋ, ਆ ਹੱਥ ਬੰਨੇ ਤੁਹਾਡੇ ਅੱਗੇ, ਤੁਹਾਨੂੰ ਵੇਖ ਕੇ ਸਾਰੇ ਦੰਦ ਹੀ ਕੱਢਦੇ ਨੇ। ਇੰਨੀਆਂ ਗਲਤ ਗਲਤ ਸਟੇਟਮੈਂਟਾਂ ਦਿੱਤੀਆਂ ਬਈ ਕੁੜੀਆਂ ਲਈ। ਅੱਗੇ ਗੱਲ ਕਰਦੇ ਆ, ਉਸ ਤੋਂ ਪਹਿਲਾਂ ਮੈਂ ਤੈਨੂੰ ਬੇਨਤੀ ਕਰੂੰਗਾ, ਜੇ ਨਹੀਂ ਵਿਆਹ ਵੂ ਕਰਾਉਣਾ, ਆਪਦੇ ਘਰੇ ਜਾ ਕੇ ਆਪਦੇ ਮਾਂ ਪਿਓ ਨੂੰ ਸਾਂਭ। ਜਿਹੜੇ ਤੁਸੀਂ ਇੱਥੇ ਬੈਠੇ ਬਣਦੇ ਹੁੰਦੇ ਆ ਨਾ ਵੀ ਅਸੀਂ ਤਾਂ ਬਹੁਤ ਆਪਦੇ ਮਾਂ ਪਿਓ ਤੋਂ ਉੱਤੇ ਹੈ ਨਹੀਂ ਕੁਛ, ਸਾਡੇ ਲਈ ਤਾਂ ਸਾਰਾ ਕੁਛ ਇਹ ਵੋ, ਦਸ ਦਸ ਸਾਲਾਂ ਤੋਂ ਤੁਸੀਂ ਬਾਹਰ ਧੱਕੇ ਖਾਂਦੇ ਫਿਰਦੇ ਆ, ਉਹ ਬੰਦੇ ਸੜਕਾਂ ਤੇ ਰੁਲਦੇ ਫਿਰਦੇ ਆ। ਬੜੇ ਮਾਂ ਪਿਓ ਦੀਆਂ ਇੰਟਰਵਿਊਆਂ ਸੁਣੀਆਂ ਹੀ ਆ ਜਿਨ੍ਹਾਂ ਦੇ ਕਰਕੇ ਤੂੰ ਹੁਣ ਇੱਥੇ ਆਈ ਬੈਠੀ ਆ। ਉਦੋਂ ਪਹਿਲਾਂ ਬਈ ਨਾਮ ਭੁੱਲ ਗਿਆ, ਬਾਈ ਹੋਰਾਂ ਦੇ ਨਾਮ ਆਪਾਂ ਲੈ ਦਈਏ: ਸਿਮਰਨ ਕੌਰ, ਜਗਮੀਤ ਸਿੱਧੂ, ਜਸਵਿੰਦਰ ਸਿੱਧੂ, ਗੁਰਦਿੱਤ ਸਿੰਘ, ਪੂਰਨ ਲੱਡਾ ਬਾਈ, ਬਿੰਦਰ ਰਾਏ, ਜੋਰਾਵਰ ਬਈ ਯੂ ਐਸ ਏ ਤੋਂ, ਸਾਹਿਲ ਖੁਰਾਣਾ ਤੇ ਸੁਖਦੀਪ ਕੌਰ ਟੂਰ ਤੇ ਸੀਰਾ ਬਾਈ ਇਟਲੀ ਤੋਂ। ਧੰਨਵਾਦ ਬਾਈ, thank you ਸਾਰਿਆਂ ਦਾ। ਤੇ ਅੱਗੇ ਇਹਦੀ ਚਵਲ ਸੁਣੋ।
ਕਿ ਅੱਜ ਤੱਕ ਮੰਮੀ ਪਾਪਾ ਨੂੰ ਇਹ ਚੀਜ਼ਾਂ ਨਹੀਂ ਕਹੀਆਂ, ਕੈਮਰੇ ਸਾਹਮਣੇ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਕਰਕੇ ਵਿਆਹ ਨਹੀਂ ਕਰਾਉਣਾ ਚਾਹੁੰਦੀ, ਮੈਂ ਉਹਨਾਂ ਨੂੰ ਇਕੱਲੇ ਨਹੀਂ ਛੱਡਣਾ ਚਾਹੁੰਦੀ।
ਮੈਂ ਪਹਿਲਾਂ ਵੀ ਬਹੁਤ ਚੀਜ਼ਾਂ ਲਾਈਕ ਫੇਸ ਕਰ ਚੁੱਕੀ ਹਾਂ, ਹੁਣ ਉਹਨਾਂ ਨੂੰ ਇਕੱਲੇ ਨਹੀਂ ਛੱਡਣਾ। ਸਿਰਫ ਮੇਰੇ ਮਾਪਿਆਂ ਨਾਲ ਪਿਆਰ ਆ, ਤੀਜੇ ਬੰਦੇ ਨਾਲ ਕਿਸੇ ਨਾਲ ਵੀ ਨਹੀਂ।
ਬਈ ਡਰਾਮਾ ਸ਼ੁਰੂ ਕਰਤਾ। ਮੈਂ ਤਾਂ ਆਂਦੀ ਮਾਪਿਆਂ ਨੂੰ ਮੈਸੇਜ ਦੇ ਰਹੀ ਆ, ਆਪਦੇ ਮਾਂ ਪਿਓ ਨੂੰ ਫੋਨ ਤੇ ਨਹੀਂ ਇਹ ਬੰਦੇ ਮੈਸੇਜ ਦੇ ਸਕਦੇ, ਇੰਟਰਵਿਊਆਂ 'ਚ ਬੈਠੇ ਮੈਸੇਜ ਦੇ ਰਹੇ ਆ ਕਿ ਮੈਂ ਵਿਆਹ ਨਹੀਂ ਕਰਾਉਣਾ, ਮੈਂ ਮਾਪਿਆਂ ਤੋਂ ਦੂਰ ਨਹੀਂ ਰਹਿ ਸਕਦੀ। ਇਹ ਕੁੜੀ ਬਈ ਅੱਜ ਤੋਂ ਦੋ ਹਜ਼ਾਰ ਚੌਦਾਂ ਪੰਦਰਾਂ ਦੀ ਘਰੋਂ ਨਿਕਲੀ ਵੀ ਆ, ਲੜਾਈਆਂ ਪਾ ਪੂ ਕੇ ਆਪਦੇ ਮਾਂ ਪਿਓ ਨਾਲ। ਚਲੋ ਹੁਣ ਬਣਨ ਲੱਗ ਪਈ ਹੋਵੇ, ਮੈਨੂੰ ਪਤਾ ਨਹੀਂ। ਸਾਰਾ ਕੁਝ ਇਹਨਾਂ ਦਾ ਇੰਟਰਨੈਟ ਪਿਆ। ਇੰਨੀਆਂ ਫਿਕਰਾਂ ਹੋਣ ਨਾ ਇਹਨਾਂ ਬੰਦਿਆਂ ਦੀ ਫੇਕ ਲਾਈਫ ਕਿਉਂ ਮੈਂ ਆਣਾ, ਇੰਨੀਆਂ ਫਿਕਰਾਂ ਹੋਣ ਮੋਹਾਲੀ ਛੱਡੇ ਖਾਂ ਜਾਵੇ, ਆਪਦੇ ਮਾਂ ਪਿਓ ਕੋਲੇ ਨਹੀਂ ਜਾਂਦੀ। ਇਹਦਾ ਪਿਓ ਉੱਥੇ ਆਹ ਕੰਮ ਕਰਦਾ ਆ, ਬਰਗਰ ਬੁਰਗਰ ਲਾਉਂਦਾ ਆ ਰੇਹੜੀ ਤੇ, ਜਾ ਕੇ ਕਰਾਵੇ ਕਰੇ ਕੰਮ ਉੱਥੇ, ਕੱਟਿਆ ਕਰੇ ਗੰਢੇ ਨਾਲ ਭਿੰਡੀਆਂ, ਉੱਥੇ ਅਕਲ ਆਵੇ ਇਹਦੀ ਟਿਕਾਣੇ ਕੀ ਕਿਵੇਂ ਪੈਸੇ ਬਣਦੇ, ਕਿਵੇਂ ਮਿਹਨਤ ਹੁੰਦੀ ਆ। ਆਪਦੇ ਜਿਹੜੇ ਇਹਨੇ ਬॉयਫ੍ਰੈਂਡ ਬਣਾਏ ਸੀ, ਮੁੰਡਿਆਂ ਦੇ ਨਾਲ ਰਿਲੇਸ਼ਨ ਸੀ, ਇਹਨੇ ਸ਼ਰੇਆਮ ਬਈ ਇੰਟਰਨੈਟ ਤੇ ਇਹਨਾਂ ਨੇ ਗੰਦ ਪਾਇਆ, ਜਿੱਥੋਂ ਇਹਨਾਂ ਨੇ ਉਹ ਕਰੀਅਰ ਸ਼ੁਰੂ ਕੀਤਾ ਵੀ ਇਹ ਮੇਰਾ ਬॉयਫ੍ਰੈਂਡ, ਇਹ ਮੇਰੀ ਗਰਲਫ੍ਰੈਂਡ ਆ। ਤੇ ਦੱਸਣ ਵਾਲਾ ਜਿਹੜੇ ਅੱਜ ਦੀ ਪਨੀਰੀ, ਨਵੇਂ ਵਲੌਗਰ, ਨਵੇਂ ਸਟਾਰ ਜਿਹੜੀਆਂ ਇਹ ਕਰਤੂਤਾਂ ਕਰੀ ਜਾਂਦੇ, ਇਹਨਾਂ ਚੌਲਾਂ ਤੋਂ ਸਿੱਖੇ ਆ। ਮਾਂ ਪਿਓ ਦੀਆਂ ਫਿਕਰਾਂ ਨਹੀਂ ਸੀਗੀਆਂ ਵੀ ਮੇਰੇ ਮਾਂ ਪਿਓ ਤੇ ਉਹਨਾਂ ਦੇ ਗਾਂਹ ਸਹੁਰੇ ਤੇ ਪੇਕੇ ਦੇਖੀ ਜਾਂਦੇ ਆ, ਕੀ ਕਹਿੰਦੇ ਹੋਣੇ ਆ ਵੀ ਤੁਹਾਡੀ ਕੁੜੀ ਕੀ ਕਰਦੀ ਫਿਰਦੀ ਆ। ਅੱਜ ਮਾਂ ਪਿਓ ਦੀਆਂ ਫਿਕਰਾਂ ਆ। ਇੱਕ ਇੱਕ ਬੰਦੇ ਨਹੀਂ, ਦੋ ਦੋ ਤਿੰਨ ਤਿੰਨ ਮੁੰਡਿਆਂ ਬਾਰੇ ਇਹ ਬੰਦਿਆਂ ਨੇ ਉੱਥੇ ਯਾਰ ਕੀ ਕਵਾਂ ਮੈਂ ਦੱਸ ਰੱਖਿਆ ਆ ਵੀ ਆਹ ਮੇਰਾ ਹੁਣ ਇਹਦੇ ਨਾਲ ਨਹੀਂ ਮੇਰੀ ਬਣੀ, ਹੁਣ ਮੈਂ ਇਹਦੇ ਨਾਲ ਰਹਿਣੀ ਆ, ਹੁਣ ਮੈਂ ਇਹਦੇ ਨਾਲ ਵਿਆਹ ਕਰਾਉਂਗੀ, ਇਹਦੇ ਨਾਲ ਮੇਰੀ ਊਂ ਯਾਰੀ ਆ। ਇਹੋ ਜਿਹਾ ਕੰਜਰਖਾਨਾ ਇਹਨਾਂ ਨੇ ਕਰ ਰੱਖਿਆ। ਮੈਂ ਤਾਂ ਹੀ ਆਣਾ ਹੁੰਦਾ, ਤੁਸੀਂ ਬਈ ਇੰਟਰਨੈਟ ਤੇ ਕੋਈ ਵੀ ਚੀਜ਼ ਪਾਉਂਦੇ ਆ, ਉਹ ਸੋਚ ਸਮਝ ਕੇ ਪਾਇਆ ਕਰੋ। ਅੱਜ ਉਹ ਚੀਜ਼ ਤੁਹਾਡੇ ਲਈ ਕੂਲ ਸਾਬਿਤ ਹੁੰਦੀ ਹੋਊਗੀ ਵੀ ਅਸੀਂ ਪਤਾ ਹੀ ਨਹੀਂ ਕਿੰਨੇ ਯੈਂਕੀ ਲੱਗਦੇ ਆ ਜੇ ਐਂ ਬੋਲਦੇ ਆ, ਤਾਂ ਕੱਲ੍ਹ ਨੂੰ ਪਰਸੋਂ ਨੂੰ ਉਹ ਚੀਜ਼ਾਂ ਜਿਵੇਂ ਜਿਵੇਂ ਬੇਹੀਆਂ ਹੋਈ ਜਾਣਗੀਆਂ, ਤੁਹਾਡੇ ਸਿਰ ਨੂੰ ਆਉਣਗੀਆਂ ਉਹ।
ਜ਼ਿਆਦਾ ਪਿਆਰ ਵੀ ਘਰ 'ਚ ਮੈਨੂੰ ਮਿਲਦਾ ਵਾ ਤੇ ਮਤਲਬ ਮੈਂ ਜੋ ਚੀਜ਼ ਕਹਿ ਦੇਵਾਂ ਨਾ, ਉਹ ਮੇਰੇ ਲਈ ਮਿਲਣੀ ਓ ਮਿਲਣੀ ਆ। ਮੈਂ ਕਦੇ ਡਿਮਾਂਡ ਨਹੀਂ ਰੱਖੀ ਘਰਦਿਆਂ ਨੂੰ। ਮੈਂ ਖੁਦ ਕਹਿੰਦੀ ਹੁੰਦੀ, ਤੁਹਾਨੂੰ ਕੀ ਚਾਹੀਦਾ ਮੈਨੂੰ ਉਹ ਦੱਸੋ।
ਯਾਰ ਮੈਨੂੰ ਲੱਗਦਾ ਇਹਦੀ ਸੱਚੀਓ ਕੋਈ ਮੈਂਟਲ ਆ, ਕੋਈ ਦਿਮਾਗੀ ਦਵਾਈ ਦੂਈ ਟੈਨਸ਼ਨ ਦੀ ਚੱਲਦੀ ਹੈ ਜਿਹੜੀ ਇਹ ਲੈ ਕੇ ਨਹੀਂ ਬੈਠੀ। ਇਹ ਬੋਲੀ ਕੀ ਜਾਂਦੀ ਹੈ, ਇਹ ਭੁੱਲ ਜਾਂਦੀ ਆ। ਪਹਿਲਾਂ ਤਾਂ ਆਂਦੀ ਆ ਕਿ ਮੇਰੀਆਂ ਆਂਦੀ ਸਾਰੀਆਂ ਰੀਝਾਂ ਪੂਰੀਆਂ ਹੁੰਦੀਆਂ ਆ, ਮੈਨੂੰ ਆਂਦੀ ਸਾਰਾ ਕੁਝ ਮਿਲਦਾ ਮੇਰੇ ਘਰੋਂ। ਫਿਰ ਆਂਦੀ ਓਹੋ, ਫਿਰ ਇਹਨੂੰ ਸੁਰਤ ਆਈ ਵੀ ਭਾਂ ਦੇਣਾ ਗਲਤੀ ਬੋਲ ਗਈ ਆ। ਫਿਰ ਆਂਦੀ ਨਹੀਂ, ਮੈਂ ਆਪਦੇ ਘਰਦਿਆਂ ਨੂੰ ਆਣੀ ਆ ਵੀ ਤੁਹਾਨੂੰ ਕੀ ਚਾਹੀਦਾ ਹੈ ਉਹ ਦੱਸੋ, ਮੈਂ ਲੈ ਕੇ ਦਊਂਗੀ। ਉਹ Podcast ਵਾਲਿਓ ਆ ਹੱਥ ਬੰਨੇ, ਇਹਨਾਂ ਨੂੰ ਦਵਾਈ ਦੂਈ ਪੁੱਛ ਲਿਆ ਕਰੋ ਵੀ ਜੇ ਤੁਹਾਡੀ ਮੈਂਟਲ ਸਟੇਟ ਬਈ ਸਹੀ ਨਹੀਂ ਹੈਗੀ, ਤੁਸੀਂ ਆਪਦੀ ਦਵਾਈ ਦੂਈ ਲੈਣੀ ਆ ਕੋਈ ਲੈ ਲਓ ਪਹਿਲਾਂ। ਕੀ ਬੋਲੀ ਬਾਲੀ ਜਾਂਦੇ ਰਹਿੰਦੇ ਆ ਬਈ, ਇਹਦੇ ਨਾਲ ਤਾਂ ਦੋ ਦੋ ਤਿੰਨ ਤਿੰਨ ਵਾਰੀ ਸ਼ੂਟ ਕਰ ਲਿਆ ਕਰੋ, ਜਿਹੜੀ ਚੱਜ ਦੀ ਗੱਲ ਲੱਗੇ ਵੀ ਹਾਂ ਇਹ ਚੱਜ ਦੀ ਲੋਕਾਂ ਨੂੰ ਦਿਖਾਉਣ ਵਾਲੀ ਆ, ਉਹ ਦਿਖਾ ਦਿਆ ਕਰੋ। ਮੇਰੇ ਸਾਲਿਆਂ ਨੂੰ ਪਤਾ ਹੀ ਨਹੀਂ, ਸੁਰਤ ਹੀ ਨਹੀਂ ਹੈਗੀ ਵੀ ਅਸੀਂ ਬੋਲੀ ਕੀ ਜਾਂਦੇ ਆ।
ਪਰ ਲੱਗਦਾ ਕਿ ਪੜ੍ਹਾਈ ਇੰਪੋਰਟੈਂਟ ਹੈਗੀ ਹੈ ਕਿਤੇ ਨਾ ਕਿਤੇ ਕਿ ਨਹੀਂ?
ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਆਪਣੀ ਮੰਮੀ ਦਾ ਐਗਜ਼ਾਮਪਲ ਦਿੰਦੀ। ਮੇਰੀ ਮੰਮੀ ਚਾਰ ਕਲਾਸਾਂ ਪੜ੍ਹੀ ਹੈ, ਪਰ ਉਹਨਾਂ ਨੂੰ ਸਮਝ, ਮੈਂ ਕਹਿੰਦੀ ਜਿਨ੍ਹਾਂ ਨੇ ਬੀ ਏ ਐਲ ਏ ਕੀਤੀ ਹੋਊਗੀ, ਉਹਨਾਂ ਨੂੰ ਵੀ ਨਹੀਂ ਹੋਣੀ ਜਿੰਨੀ ਸਮਝ ਮੇਰੀ ਮਾਤਾ ਨੂੰ, ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਹੋਈਆਂ। ਕੀ ਫਾਇਦਾ ਇੱਦਾਂ ਦੀਆਂ ਡਿਗਰੀਆਂ ਨੂੰ? ਮੈਨੂੰ ਲੱਗਦਾ ਉਹ ਚੀਜ਼ਾਂ ਵਧੀਆ ਨੇ ਜੇ ਡੇਲੀ ਦਿਹਾੜੀ ਲਾ ਕੇ ਆਉਂਦੇ, ਸ਼ਾਮ ਨੂੰ ਕਮ ਸੇ ਕਮ ਆਪਣੇ ਘਰ ਆ ਕੇ ਰੋਟੀ ਖਾ ਕੇ ਸੋ ਤਾਂ ਜਾਂਦੇ। ਮੈਨੂੰ ਤਾਂ ਉਹ ਲਾਈਫ ਵਧੀਆ ਲੱਗਦੀ ਹੈ। ਇਹ ਡਿਗਰੀਆਂ ਡੁਗਰੀਆਂ ਕੁਛ ਨਹੀਂ ਰੱਖਿਆ, ਪੜ੍ਹਾਈ ਪੜੂਈ ਕਹਿਣ ਦੀਆਂ ਗੱਲਾਂ ਕਿ।
ਉਹ ਮੱਤਾਂ ਇਹਨਾਂ ਤੋਂ। ਇਹ ਆ ਮੇਰੇ ਸਾਲੇ ਇਨਫਲੂਐਂਸਰ, ਪੰਜਾਬ ਦੇ ਸਟਾਰ ਜਿਨ੍ਹਾਂ ਨੂੰ ਲੋਕ ਫੋਲੋ ਕਰਦੇ ਆ। ਪੜ੍ਹਾਈ ਪੜੂਈ ਆਂਦੀ ਕੀ ਜ਼ਰੂਰੀ ਆ? ਆਪ ਤਾਂ ਬਈ ਯਾਰ ਜਿਹੜੀ ਸੱਤ ਪੜ੍ਹੀ ਇਹਨੇ, ਆਪਦੀ ਜਿੰਨੀ ਜਿਹੜੀ ਮੱਤ ਇਹਨੇ ਉਹੀ ਲੋਕਾਂ ਨੂੰ ਦੇਣੀ ਆ। ਮੇਰੀ ਮਾਂ ਦੀ ਚਾਰ ਪੜ੍ਹੀ, ਉਹ।
ਉਹਨੂੰ ਬੀ ਏ ਵਾਲਿਆਂ ਤੋਂ ਤੇ ਐਲ ਏ ਵਾਲਿਆਂ ਤੋਂ ਜ਼ਿਆਦਾ ਮੱਤ ਹੁੰਦੀ ਆ, ਜਿੱਥੋਂ ਤਾਈਂ ਮੈਨੂੰ ਪਤਾ ਆ। ਐਲ ਏ ਨਾਮ ਦੀ ਕੋਈ ਡਿਗਰੀ ਨਹੀਂ ਹੁੰਦੀ ਭੈਣ ਤੇ ਉਹ ਯਾਰੋ, ਤੁਸੀਂ ਨਾਮ ਬੋਲਿਆ ਕਰੋ, ਨਹੀਂ ਪਤਾ ਹੁੰਦਾ ਤਾਂ। ਤੇ ਦੂਜਾ ਨੰਬਰ ਇਹ ਆਂਦੀ ਆ ਵੀ ਡਿਗਰੀਆਂ ਵਾਲੇ ਨੂੰ ਤੁਰੇ ਫਿਰਦੇ, ਕੋਈ ਨੌਕਰੀਆਂ ਨਹੀਂ ਮਿਲਦੀਆਂ, ਕੋਈ ਕੁਛ ਨਹੀਂ। ਵਹਿਮ ਆ, ਮਿਹਨਤਾਂ ਜਿਹੜੀਆਂ ਜੇ ਕਰਨਾ ਹੀ ਤੁਹਾਡੇ ਵਾਲਾ ਕੰਜਰਪੁਣਾ ਆ ਲੋਕਾਂ ਨੇ, ਉਹਨਾਂ ਨੂੰ ਟੱਟੂ ਮਿਲਣਗੀਆਂ ਨੌਕਰੀਆਂ। ਬੰਦੇ ਕਰਨ ਚੱਜ ਨਾਲ ਮਿਹਨਤ ਕਰਨ, ਕਿਉਂ ਨਹੀਂ ਮਿਲਦਾ ਬੰਦੇ ਨੂੰ ਮੰਜ਼ਿਲ? ਮਿਲੂਗੀ ਮਿਲੂਗੀ। ਫਿਰ ਇਹ ਕਹੀ ਜਾਂਦੀ ਆ ਵੀ ਜਿਹੜਾ ਇੱਕ ਬੰਦਾ ਦਿਹਾੜੀ ਕਰਕੇ ਆਉਂਦਾ ਆ, ਸ਼ਾਮ ਨੂੰ ਘਰੇ ਆ ਕੇ ਸੌਂ ਜਾਂਦਾ ਆ, ਉਹ ਬੰਦਾ ਆਂਦੀ ਵਧੀਆ ਜ਼ਿੰਦਗੀ ਜਿਉਂਦਾ। ਤੂੰ ਇੱਕ ਦਿਨ ਜਾ ਵੜਾ ਦਿਹਾੜੀ ਕਰਨ, ਇੱਕ ਦਿਨ ਕਿਸੇ ਦਾ ਲੈਂਟਰ ਪਾਉਣ ਜਾ, ਤੇਰੇ ਦਸ ਦਿਨ ਧਰਨ ਨਿਕਲ ਗਈ ਤਾਂ ਕਹਿ ਦੀ। ਬਕਵਾਸ ਕਰਦੇ ਹੋ, ਤੁਹਾਨੂੰ ਗੱਲਾਂ ਮਾਰਨੀਆਂ ਸੌਖੀਆਂ ਐ, ਏਸੀ ਚੱਲੀ ਜਾਂਦਾ, ਗੋਲ ਘੁੰਮਦੀਆਂ ਕੁਰਸੀਆਂ ਤੇ ਬਹਿ ਕੇ ਬੋਲਣਾ ਸੌਖਾ। ਇਹਨਾਂ ਦੇ ਮਗਰ ਨਾ ਲੱਗੋ ਬਈ, ਆਪਦੇ ਜਵਾਕਾਂ ਨੂੰ ਕਹੋ। ਇਹ ਬੰਦੇ ਜਿਹੋ ਜਿਹੀ ਸੋਚਣੀ ਆਪਦੀ ਆ, ਉਹੋ ਜਿਹੀ ਗਾਂਹ ਵਾਲੇ ਜਵਾਕਾਂ ਦੀ ਕਰੀ ਜਾਂਦੇ ਆ ਵੀ ਕੋਈ ਪੜ੍ਹਾਈ ਪੜੂਈ ਦੀ ਨਹੀਂ ਲੋੜ, ਪੜ੍ਹਨ ਪੁੜਨ ਦਾ ਖਹਿੜਾ ਛੱਡੋ, ਤੁਸੀਂ ਆਓ ਲੱਕ ਹਿਲਾਓ, ਇੱਥੇ ਘੁੰਮੋ, ਨਿੱਕੇ ਨਿੱਕੇ ਲੀੜੇ ਪਾਓ, ਵਾਧੂ ਫੋਲੋਵਰ, ਵਾਧੂ ਪੈਸਾ। ਇਹ ਮੋਟੀਆਂ ਮੱਤਾਂ ਇਹਨਾਂ ਗਧਿਆਂ ਦੀਆਂ।
ਦੋਸਤੀ ਕਿਹੋ ਜਿਹੀ ਹੋਣੀ ਚਾਹੀਦੀ? ਦੋਸਤੀ ਦਾ ਰਿਸ਼ਤਾ ਕਿੱਦਾਂ ਦਾ ਹੋਣਾ ਚਾਹੀਦਾ?
ਦੋਸਤੀ ਦਾ ਰਿਸ਼ਤਾ ਦੱਸਾਂ ਤਾਂ ਦੋਸਤ ਤਾਂ ਬਹੁਤ ਮਿਲੇ ਆ, ਅੱਠ ਅੱਠ ਸਾਲ ਪੁਰਾਣੇ ਵੀ ਟੁੱਟੇ ਤੇ ਮਤਲਬ ਜਲੰਧਰ ਤੋਂ ਬਹੁਤ ਖਾਸ ਨੇ ਉਹ। ਮਤਲਬ
ਹੁਣ ਇਹਦੀ ਥਾਂ ਤੇ ਕੋਈ ਪੜ੍ਹਿਆ ਲਿਖਿਆ ਬੰਦਾ ਹੁੰਦਾ, ਉਹਨੂੰ ਪਤਾ ਲੱਗਦਾ ਵੀ ਸਾਹਮਣੇ ਵਾਲਾ ਬੰਦਾ ਮੈਨੂੰ ਕੁਐਸਚਨ ਕੀ ਪੁੱਛੀ ਜਾਂਦਾ ਤੇ ਮੈਂ ਇਹਨੂੰ ਜਵਾਬ ਕੀ ਦੇਣਾ। ਤੇ ਇਹ ਭੈਣ ਦਾ ਨਾ ਇਹਨੂੰ ਸਮਝ ਹੀ ਨਹੀਂ ਆਉਂਦਾ, ਇਹ ਟੈਨਸ਼ਨ ਹੀ ਹੋਰ ਕੋਈ ਫੜ ਲੈਂਦੀ ਆ, ਗਲਤੀ ਕ ਕ ਕ ਕ ਕਰੀ ਜਾਂਦੀ ਰਹਿੰਦੀ ਆ। ਇਹਨੂੰ ਉਹਨੇ ਪੁੱਛਿਆ ਵੀ ਤੂੰ ਦੋਸਤੀ ਦੀ ਵਿਆਖਿਆ ਕਰ, ਤੇਰੇ ਹਿਸਾਬ ਨਾਲ ਲਿਹਾਜ਼ ਆ ਜਿਹੜੀ ਦੋਸਤੀ ਆ, ਯਾਰੀ ਆ, ਉਹ ਕਿਵੇਂ ਦੀ ਹੁੰਦੀ ਆ। ਇਹ ਮੈਡਮ ਅੱਗੋਂ ਜਵਾਬ ਦੇ ਰਹੀ ਜਾਂਦੀ, ਮੇਰੇ ਬਹੁਤ ਦੋਸਤ ਆ, ਮੇਰੇ ਅੱਠ ਸਾਲਾਂ ਤੋਂ ਵੀ ਦੋਸਤ ਬਣੇ, ਫਲਾਨੇ ਦੋਸਤ ਆ ਜਲੰਧਰ ਦੇ, ਉਹਨਾਂ ਦੇ ਨਾਂ ਨੂੰ ਲਈ ਗਈ। ਉਹਨੇ ਪੁੱਛਿਆ ਕੀ ਤੇ ਇਹ ਦੱਸ ਕੁਛ ਹੋ ਰਹੀ ਹੈ, ਇਹ ਆਪਦੀ ਲਿਹਾਜ਼ ਹੀ ਉੱਥੇ ਪੂਰੀ ਆਈ ਵੀ ਫਲਾਨੇ ਫਲਾਨੇ ਮੇਰੇ ਦੋਸਤ ਆ।
ਹੈਗਾ ਜਿੰਨਾ ਮੈਂ ਲਾਈਫ 'ਚ ਘੁੰਮੀ ਹੋਊਂਗੀ, ਮੇਰੇ ਤੋਂ ਵੱਧ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਮੈਂ ਨਾ, ਪਹਿਲੀ ਗੱਲ ਤਾਂ ਮੈਂ ਇਨਫਲੂਐਂਸਰ ਨਹੀਂ ਹੈਗੀ, ਇੱਕ ਕ੍ਰੀਏਟਰ ਹਾਂ। ਮੈਂ ਕਦੇ ਆਪਣੇ ਆਪ ਨੂੰ ਨਾ ਮਾਡਲ ਨਾ ਐਕਟਰ ਕੁਛ ਨਹੀਂ ਸਮਝਦੀ। ਮੈਂ ਇੱਕ ਸੋਸ਼ਲ ਮੀਡੀਆ ਉਹ ਕਹਿ ਲਓ
ਉਹ ਮੇਰੇ ਮੂੰਹ ਚੋਂ ਨਿਕਲ ਗਿਆ ਵੀ ਮੈਂ ਤਾਂ ਇਨਫਲੂਐਂਸਰ ਨਹੀਂ ਹੈਗੀ, ਮੈਂ ਤਾਂ ਕ੍ਰੀਏਟਰ ਆ। ਇਹਨੂੰ ਫਿਰ ਉਹੀ ਗੱਲ ਹੁਣ ਇੰਗਲਿਸ਼ ਦੀ ਆ ਜਾਂਦੀ, ਇਹਨੂੰ ਪਤਾ ਹੀ ਨਹੀਂ, ਇਹਨੂੰ ਮਤਲਬ ਹੀ ਨਹੀਂ ਪਤਾ ਕ੍ਰੀਏਟਰ ਦਾ ਹੁੰਦਾ ਕੀ ਆ। ਕ੍ਰੀਏਟਰ ਉਹ ਹੁੰਦੇ ਆ ਬੰਦੇ ਜਿਹੜਾ ਕੋਈ ਚੀਜ਼ ਬਣਾਉਂਦਾ, ਕ੍ਰੀਏਟ ਕਰਦਾ ਆਪਦਾ ਕੰਟੈਂਟ। ਜਿਵੇਂ ਮੈਂ ਤੇਰੇ ਤੇ ਮਿਹਨਤ ਕੀਤੀ, ਤੇਰੇ ਤੇ ਮੈਂ ਆਪਦੇ ਵੱਲੋਂ ਵੀਡੀਓ ਬਣਾ ਰਿਹਾ। ਤੇਰੇ ਸਾਲਿਓ ਆਰਟਿਸਟ ਆ, ਜਿਹੜੀ ਤੁਹਾਡੀ ਪ੍ਰੋਫਾਈਲ 'ਚ ਲਿਖਿਆ ਹੁੰਦਾ ਆਰਟਿਸਟ, ਮਾਡਲ, ਇਨਫਲੂਐਂਸਰ ਆ ਤੁਸੀਂ। ਲਿਪਸਿੰਗ ਕਰਨ ਵਾਲੇ, ਪੰਦਰਾਂ ਸਕਿੰਟਾਂ ਦਾ ਗਾਣਾ ਚੱਲੀ ਜਾਂਦਾ, ਉਹਦੇ ਤੇ ਲੱਕ ਹਿਲਾ ਲਿਆ ਜਾਂ ਬੁੱਲ ਹਿਲਾ ਲਏ। ਕ੍ਰੀਏਟਰ ਬੰਦਾ ਨਾ ਜਿਹੜਾ, ਉਹਨੂੰ ਮਿਹਨਤ ਕਰਨੀ ਪੈਂਦੀ ਹੈ ਕੋਈ ਵੀ ਵੀਡੀਓ ਜਾਂ ਕੋਈ ਵੀ ਕੰਟੈਂਟ ਬਣਾਉਣ ਲਈ। ਤੁਸੀਂ ਮੇਰੇ ਸਾਲੋ ਮੂੰਹ ਚੱਕਦੇ ਆ, ਵੀਡੀਓ ਬਣਾਉਣ ਲੱਗ ਪੈਂਦੇ ਆ, ਜਿਵੇਂ ਉਹਦੇ ਤਰ੍ਹਾਂ ਗਿੱਡਾ ਨਹੀਂ ਪੂੰਝਦੇ, ਮੂੰਹ ਨਹੀਂ ਧੋਂਦੇ। ਹੁਣ ਤੇਰਾ ਵੀ ਬਈ ਯਾਰ ਮੂੰਹ ਤੇ ਜੇ ਗੱਲ ਆ ਗਈ, ਤੇਰੀ ਉਮਰ ਲੰਘ ਗਈ, ਹੱਥ ਬੰਨੇ ਮੈਂ ਵਾਰੀ ਵਾਰੀ ਕਹੀ ਨਾ, ਬਹੁਤ ਭੈੜੀ ਸ਼ਕਲ ਹੋ ਗਈ ਬਈ ਇਹਦੀ। ਕਿਹੜੇ ਹਿਸਾਬ ਨਾਲ ਇਹਨੂੰ ਲੋਕ ਫੋਲੋ ਕਰਨਗੇ? ਲੋਕ ਵੇਖਦੇ ਹੁੰਦੇ ਆ ਵੀ ਇਹ ਗਲੈਮਰ ਆ ਹਨਾ, ਇਹਨੂੰ ਕੀ ਕਹਣ, ਤੇਰਾ ਟਾਈਮ ਲੰਘ ਗਿਆ ਆ। ਤੇ ਅੱਗੇ ਇਹ ਫਿਰ ਕੁੜੀਆਂ ਨੂੰ ਮੈਸੇਜ ਦਿੰਦੀ ਆ, ਤਾਂ ਮੈਸੇਜ ਸੁਣੋ।
ਪਾਨੀ ਉਹਨਾਂ ਨੂੰ।
ਤੁਹਾਡਾ ਅੰਦਰੋਂ ਮੈਸੇਜ ਕੀ ਰਹਿੰਦਾ ਕਿ ਮੈਂ ਲੋਕਾਂ ਤੱਕ ਕੀ ਮੈਸੇਜ ਪਹੁੰਚਾਉਣਾ?
ਮੈਨੂੰ ਇਹ ਹੁੰਦਾ ਕਿ ਅੱਜ ਦੀ ਡੇਟ 'ਚ ਕੁੜੀਆਂ ਨਾ ਥੋੜ੍ਹੀ ਜਿਹੀਆਂ ਅਣਖ ਵਾਲੀਆਂ ਰਵੇ, ਜਜਮੈਂਟ ਨਹੀਂ ਕਰ ਸਕਦੇ ਕਿਸੇ ਨੂੰ। ਕੱਪੜੇ ਯਾਰ ਸਾਰੇ ਪਾਉਂਦੇ, ਇੰਡਸਟਰੀ 'ਚ ਪਾਉਂਦੇ।
ਕੀ ਹੋਣੀਆਂ ਚਾਹੀਦੀਆਂ ਕੁੜੀਆਂ ਨੂੰ ਅਣਖੀ ਹੋਣਾ ਚਾਹੀਦਾ। ਨਿੱਕੇ ਕੱਪੜਿਆਂ 'ਚ ਕਲੱਬਾਂ 'ਚ ਜਾਣਾ, ਕਿਹੜੀਆਂ ਅਣਖਾਂ ਭਾਲਦੇ ਆ ਤੁਸੀਂ?
ਅਣਖ ਉਹ ਹੁੰਦੀ ਹੈ ਬੰਦੇ ਦੇ ਪਹਿਰਾਵੇ ਤੋਂ ਪਤਾ ਲੱਗੀ, ਸੂਟ ਪਾਇਆ ਹੋਵੇ ਕੁੜੀ ਦੇ, ਚੁੰਨੀ ਲਈ ਹੋਵੇ, ਉਹ ਅਣਖੀ ਲੱਗੂ। ਕਿਸੇ ਬੰਦੇ ਦੀ ਜ਼ਰੂਰਤ ਨਹੀਂ ਹੋਣੀ ਉਹਨੂੰ ਬੋਲ ਜੇ। ਤੁਹਾਡੇ ਵਰਗੇ ਇੱਥੋਂ ਸ਼ੁਰੂ ਹੁੰਦੇ ਕੱਪੜੇ ਤੇ ਇੱਥੇ ਖਤਮ ਹੋ ਜਾਂਦੇ ਆ। ਰਾਤ ਨੂੰ ਦੋ ਦੋ ਵਜੇ ਤੱਕ ਤੁਸੀਂ ਉੱਥੇ ਡੱਕੀਆਂ ਦਾਰੂ ਦੀਆਂ ਸੜਕਾਂ ਤੇ ਰੋਲਦੀਆਂ ਆ ਕੁੜੀਆਂ ਤੇ ਕਲੱਬਾਂ 'ਚ ਧੱਕੇ ਖਾਂਦੀਆਂ ਆ। ਤੂੰ ਇਹਨਾਂ 'ਚ ਅਣਖਾਂ ਲੱਭਦੇ ਆ ਤੁਸੀਂ? ਮੇਰੇ ਸਾਲਿਓ, ਤੁਹਾਡੀਆਂ ਟੈਕਨਿਕਾਂ ਆ ਇਹ ਛੋਟੇ ਲੀੜੇ ਪਾ ਕੇ ਲੋਕਾਂ ਨੂੰ ਇਕੱਠੇ ਕਰਨਾ। ਮੇਰੀ ਸੋਚ ਛੋਟੀ ਹੋਊਗੀ ਤੁਹਾਡੇ ਹਿਸਾਬ ਨਾਲ ਵੀ ਮੈਂ ਕੱਪੜਿਆਂ ਦੀ ਗੱਲ ਕਰਦਾ।
ਪੰਜਾਬ ਦੀਆਂ ਕੁੜੀਆਂ ਨੂੰ ਸੂਟਾਂ 'ਚ ਪਸੰਦ ਕੀਤਾ ਜਾਂਦਾ ਸੀਗਾ, ਅੱਜ ਉਹੀ ਕੁੜਾ ਕੁੜੀਆਂ ਨੂੰ ਗਲਤ ਬੋਲਦੇ ਲੋਕੀ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਗੰਦ ਹੈ। ਕਿਸੇ ਟਾਈਮ ਪੰਜਾਬ ਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਸਾਰੇ ਹੀ ਉਹਨੂੰ ਗਲਤ ਕਹਿੰਦੇ। ਕਿਉਂ? ਕਿਉਂਕਿ
ਅੱਜ ਪੰਜਾਬ ਦੀਆਂ ਕੁੜੀਆਂ ਨੂੰ ਲੋਕ ਗਲਤ ਬੋਲਦੇ ਆ, ਉਹਦੇ 'ਚ ਲੋਕਾਂ ਦਾ ਨਹੀਂ ਕਸੂਰ, ਜਿਹੜੇ ਬੋਲਦੇ ਆਸੇ-ਪਾਸੇ ਵਾਲੇ ਬੰਦੇ ਉਹਨਾਂ ਦਾ ਕੋਈ ਕਸੂਰ ਨਹੀਂ ਵੀ ਉਹਨਾਂ ਦੀ ਨਿਗਾਹ ਗਲਤ ਹੋ ਗਈ। ਕੁੜੀਆਂ ਦਾ ਕਸੂਰ ਆ। ਕੁੜੀਆਂ ਚਾਹੁੰਦੀਆਂ ਆ ਵੀ ਅਸੀਂ ਇਹੋ ਜਿਹਾ ਕੁਛ ਪਾਈਏ, ਲੋਕ ਸਾਡੇ ਤੇ ਕਮੈਂਟ ਕਰਨ, ਲੋਕ ਸਾਨੂੰ ਮੈਸੇਜ ਆ ਕੇ ਕਰਨ ਇਹੋ ਜਿਹੇ। ਫਿਰ ਲੋਕਾਂ ਨੇ ਜਿਹੜਾ ਕੁਛ ਤੁਸੀਂ ਦਿਖਾਓਗੀਆਂ, ਲੋਕਾਂ ਨੇ ਆ ਕੇ ਤੁਹਾਨੂੰ ਡਾਇਰੈਕਟ ਰੇਟ ਹੀ ਪੁੱਛਣੇ ਆ ਵੀ ਦੱਸ ਬਈ ਸੋਨੇ ਦੀ ਚਿੜੀ ਸੀ ਪੰਜਾਬ, ਇੱਥੇ ਆ ਕੇ ਹੁਣ ਤੁਸੀਂ ਸੋਨੇ ਦੀ ਚਿੜੀ ਦੀ ਗੱਲ ਕਰੀ ਜਾਂਦੀਆਂ। ਇਹ ਗੱਲਾਂ ਤੁਹਾਡੇ ਮੂੰਹ ਤੇ ਨਹੀਂ ਸੋਭਦੀਆਂ। ਉਹ ਚਿੜੀ ਸੰਗ ਗਈ ਤੁਹਾਡੇ ਤੋਂ। ਜਿਹੜੀਆਂ ਪੰਜਾਬ ਦੀਆਂ ਕੁੜੀਆਂ ਨੇ ਰੰਗ ਲਾ ਰੱਖੇ ਆ ਨਾ, ਉਹ ਚਿੜੀਆਂ ਤੁਸੀਂ ਉਡਾਤੀਆਂ ਤਾੜੀਆਂ ਮਾਰ ਕੇ। ਉਹ ਸੋਨੇ ਦੀਆਂ ਚਿੜੀਆਂ ਨਹੀਂ ਹੁਣ ਲੱਭਣੀਆਂ, ਕਿਉਂਕਿ ਨਾ ਤੁਸੀਂ ਪੁਰਾਣੀ ਲੀਹ ਤੇ ਆਉਣਾ ਆ ਉਸੇ ਤੇ, ਤੇ ਨਾ ਚਿੜੀ ਨੇ ਵਾਪਸ ਆਉਣਾ ਆ। ਇਹ ਤਾਂ ਹੁਣ ਗੱਲਾਂ ਤੇ ਕਹਾਵਤਾਂ ਹੀ ਰਹਿ ਗਈਆਂ।
ਮੁੰਡਿਆਂ ਦੀ ਯਾਰੀ ਤੇ ਕੁੜੀਆਂ ਦੀ ਯਾਰੀ 'ਚ ਕੀ ਫਰਕ ਹੈ?
ਮੁੰਡੇ ਫਿਰ ਵੀ ਵਧੀਆ ਵਾ, ਮੁੰਡਿਆਂ ਦੀ ਯਾਰੀ ਬਹੁਤ ਵਧੀਆ ਵਾ, ਬਹੁਤ ਜ਼ਿਆਦਾ, ਕਿਉਂਕਿ ਮੁੰਡੇ ਇੱਧਰ ਉੱਧਰ ਗੱਲ ਨਹੀਂ ਕਰਦੇ।
ਵੀ ਮੇਰਾ ਪਰਸਨਲ ਹੈ, ਲਾਸਟ ਤੇ ਗੱਲ ਕਰਕੇ ਗਈ ਆ ਵੀ ਮੁੰਡੇ ਗੱਲ ਇੱਧਰ ਦੀ ਉੱਧਰ ਨਹੀਂ ਕਰਦੇ, ਮੁੰਡਿਆਂ ਦੀ ਯਾਰੀ ਜਾਂ ਮੁੰਡਿਆਂ ਦੀ ਲਿਹਾਜ਼ ਕੋਈ ਵਧੀਆ ਹੁੰਦੀ ਆ। ਇਹੋ ਜਿਹਾ ਕੁਛ ਨਹੀਂ, ਖੂਨ ਮੁੰਡਿਆਂ 'ਚ ਕੁੜੀਆਂ 'ਚ ਸੇਮ ਹੁੰਦਾ ਆ। ਮੈਂ ਨਾ ਘਟੀਆ ਤੋਂ ਘਟੀਆ ਬੰਦੇ ਵੀ ਪਏ ਆ ਜਿਹੜੇ ਬੰਦੇ ਲਿਹਾਜ਼ਾਂ ਦੇ ਨਾਂ ਤੇ ਕਲੰਕ ਆ। ਮੈਂ ਇਹੋ ਜਿਹੇ ਬੰਦੇ ਵੀ ਵੇਖੇ ਆ ਜਿਨ੍ਹਾਂ ਨੂੰ ਕੋਈ ਗੱਲ ਦੱਸ ਦਿਓ ਤੇ ਉਹ ਬੰਦੇ ਪਤਾ ਨਹੀਂ ਉਹਨਾਂ ਦਾ ਕੀ ਮੈਂਟਲ ਸਟੇਜ ਹੁੰਦੀ ਆ, ਉਹਨਾਂ ਨੇ ਸਾਰੀ ਰਿਸ਼ਤੇਦਾਰੀਆਂ 'ਚ, ਸਾਰੀ ਲਿਹਾਜ਼ਾਂ 'ਚ, ਸਾਰੇ ਯਾਰਾਂ ਬੇਲੀਆਂ 'ਚ ਉਹ ਬੰਦੇ ਗੱਲ ਕਰ ਦਿੰਦੇ ਆ। ਸੋ ਇਹੋ ਜਿਹਾ ਕੁਛ ਨਹੀਂ ਹੁੰਦਾ। ਆਂਟੀਆਂ ਨਹੀਂ ਹੁੰਦੀਆਂ ਕਿ ਜਿਹੜੀਆਂ ਸੱਤਰ ਸੱਤਰ ਸਾਲਾਂ ਦੀਆਂ, ਤੁਰਿਆ ਨਹੀਂ ਜਾਂਦਾ ਗਾ, ਉਹ ਫਿਰ ਇੱਕ ਦੂਜੀ ਨਾਲ ਜਿਹਨਾਂ ਉਹਨਾਂ ਨੇ ਕਨੈਕਸ਼ਨ ਆ ਜਿਹੜੇ ਉਹ ਚੁਗਲੀਆਂ ਦੇ ਰਹਿ ਜਾਂਦੇ ਆ। ਇਹੋ ਜਿਹੇ ਬੰਦੇ ਪਏ ਆ ਬਈ ਆਪਣੇ ਇੰਡੀਆ 'ਚ, ਜੰਮੇ ਪਲੇ ਤੇ ਬਾਹਰ ਵੀ। ਤੇ ਚਲੋ ਮੈਂ ਲਾਸਟ ਤੇ ਇੱਕ ਬੇਨਤੀ ਕਰਨਾ ਚਾਹੂੰਗਾ, ਜਿੰਨੇ ਵੀ ਇੰਸਟਾਗ੍ਰਾਮ ਤੇ ਸਟਾਰ ਜਾਂ ਇਨਫਲੂਐਂਸਰ ਆ, ਹਵਾ 'ਚ ਤੀਰ ਨਾ ਮਾਰਿਆ ਕਰੋ। ਤੁਸੀਂ ਚਗਲਪੁਣਾ ਕਰਦੇ ਆਏ ਆ, ਇਹੀ ਕਰਨਾ ਆ ਤੇ ਲੋਕਾਂ ਦੇ ਸਿਰਾਂ ਤੋਂ ਤੁਹਾਡੇ ਘਰ ਚੱਲਦੇ ਆ, ਲੋਕਾਂ ਦੇ ਗੰਦੇ ਕਮੈਂਟਾਂ ਤੋਂ। ਇਹ ਚੀਜ਼ ਨੂੰ ਦਿਮਾਗ 'ਚੋਂ ਕੱਢਿਆ ਨਾ ਕਰੋ, ਲੱਗੀ ਸਮਝ? ਤੁਸੀਂ ਧੰਨਵਾਦ ਕਰਿਆ ਕਰੋ ਜੇ ਤੁਹਾਨੂੰ ਆ ਕੇ ਕੋਈ ਕਹਿੰਦਾ ਤੇਰੀ ਮਾਂ ਦੀ, ਉਹਨੂੰ ਕਿਹਾ ਕਰੇ thank you. ਤੇ ਲਾਸਟ ਤੇ ਬਾਈ ਵੀਡੀਓ ਖਤਮ ਕਰਦੇ ਆ। ਸਿਮਰਨ ਕੌਰ, ਜਗਮੀਤ ਸਿੱਧੂ, ਜਸਵਿੰਦਰ ਬਾਈ ਸਿੱਧੂ, ਗੁਰਦਿੱਤ ਸਿੰਘ, ਪੂਰਨ ਲੱਡਾ, ਬਿੰਦਰ ਰਾਏ, ਜੋਰਾਵਰ ਬਾਈ ਯੂ ਐਸ ਏ ਤੇ ਸਾਹਿਲ ਖੁਰਾਣਾ ਤੇ ਸੁਖਦੀਪ ਕੌਰ ਟੂਰ ਤੇ ਸੀਰਾ ਬਾਈ ਇਟਲੀ ਤੋਂ। Thank you ਬਾਈ, ਧੰਨਵਾਦ। ਸਾਰਿਆਂ ਦੇ ਨਾਮ ਲਵਾਂਗੇ, ਕਮੈਂਟ ਕਰਿਆ ਕਰੋ ਤੇ ਪੰਜਾਬੀ ਚ ਦੱਸ ਦਿਆ ਕਰੋ ਨਾਂ ਨੂੰ, ਪਿੰਡ ਪੁੰਡ ਬਈ ਯਾਰ ਨਹੀਂ ਪੜ੍ਹੇ ਜਾਂਦੇ ਤੁਹਾਡੇ। ਓਕੇ ਬਾਈ, ਕਰ ਲਓ ਚੈਨਲ ਆਪਣਾ ਸਬਸਕ੍ਰਾਈਬ, ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ ਬਾਈ, thank you.